ਇਸ ਵਕਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਬਹੁਤ ਹੀ ਚਰਚਿਤ ਮਾਮਲਾ ਪੁਲਿਸ ਐਨਕਾਊਂਟਰ ਨਾਲ ਜੁੜਿਆ ਹੋਇਆ ਮੰਡੌਰ ਕੇਸ। ਜਸਪ੍ਰੀਤ ਸਿੰਘ, ਜਿਸ ਨੇ ਇੱਕ ਛੋਟਾ ਬੱਚਾ ਕਿਡਨੈਪ ਕੀਤਾ, ਉਸ ਤੋਂ ਬਾਅਦ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਜਸਪ੍ਰੀਤ ਨੂੰ ਵੀ ਬੱਚੇ ਤੋਂ ਵਾਪਸ ਲੈ ਲਿਆ ਔਰ ਜਸਪ੍ਰੀਤ ਦਾ ਐਨਕਾਊਂਟਰ ਕਰ ਦਿੱਤਾ। ਪਰਿਵਾਰ ਹਾਈ ਕੋਰਟ ਪੁੱਜਿਆ ਸੀ, ਪਰ ਹਾਈ ਕੋਰਟ ਵਿੱਚ ਜਦੋਂ ਸੁਣਵਾਈ ਹੋਣੀ ਸੀ ਤਾਂ ਬਿਲਕੁਲ ਇੱਕ ਦਿਨ ਪਹਿਲਾਂ ਵਕਾਲਤਨਾਮਾ ਸੀਨੀਅਰ ਐਡਵੋਕੇਟ ਨਵਕਿਰਨ ਸਿੰਘ ਤੋਂ ਵਾਪਸ ਲੈ ਲਿਆ ਜਾਂਦਾ ਹੈ। ਚਰਚਾ ਉੱਠੀ ਕਿ ਆਖਰਕਾਰ ਪਰਿਵਾਰ ਕਿਸੇ ਦਬਾਅ ਕਰਕੇ, ਡਰ ਕਰਕੇ ਪਿੱਛੇ ਹਟਿਆ ਜਾਂ ਵਜ੍ਹਾ ਕੋਈ ਹੋਰ ਹੈ। ਹਾਲਾਂਕਿ ਇੱਕ ਪਾਸੇ ਉਹ ਕੇਸ ਚੱਲਦਾ ਸੀ, ਇੱਕ ਇਸੇ ਮਾਮਲੇ ਦੇ ਉੱਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਨਵੀਂ ਪਟੀਸ਼ਨ ਦਾਇਰ ਹੋਈ ਹੈ, ਫਾਈਲ ਹੋ ਚੁੱਕੀ ਹੈ। ਅਗਲੀ ਤਰੀਕ ਕਦੋਂ ਹੁੰਦੀ ਹੈ, ਇਹ ਵਾਰ ਗੱਲ ਦੇਖਣ ਵਾਲੀ ਹੋਵੇਗੀ। ਪਰ ਫਾਈਲ ਕਿਸ ਨੇ ਕੀਤੀ ਹੈ ਔਰ ਇਸ ਦੇ ਵਿੱਚ ਵਕੀਲ ਕੌਣ ਨੇ? ਇਸ ਦੇ ਵਿੱਚ ਫਾਈਲ ਕਰਨ ਵਾਲੇ ਨੇ ਗੁਰਤੇਜ ਸਿੰਘ ਢਿੱਲੋਂ, ਜਿਹੜੇ ਕਿ ਕਰਨਲ ਬਾਠ ਮਾਮਲੇ ਦੇ ਵਿੱਚ ਵੀ ਬੀਬੀ ਜਸਵਿੰਦਰ ਕੌਰ ਬਾਠ ਦੇ ਨਾਲ ਪਹਿਲੇ ਦਿਨ ਤੋਂ ਲੈ ਕੇ ਅਖੀਰ ਤੱਕ ਨਾਲ ਜੁੜੇ ਹੋਏ ਨੇ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਵੀ ਨੇ। ਔਰ ਦੋਵੇਂ ਕੇਸ ਕਿਵੇਂ ਇੱਕ ਦੂਜੇ ਨਾਲ ਲਿੰਕ ਕਰਦੇ ਨੇ, ਇਸ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਗੁਰਤੇਜ ਸਿੰਘ ਢਿੱਲੋਂ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਦਰਅਸਲ ਇਹ ਫਾਈਲ ਕਰਨ ਦੇ ਲਈ ਉਹਨਾਂ ਨੇ ਕਿਉਂ ਸੋਚਿਆ, ਉਹਨਾਂ ਦਾ ਇੰਟਰਸਟ ਕੀ ਹੈ ਇਸ ਕੇਸ ਦੇ ਵਿੱਚ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਮੈਂ ਪਹਿਲਾ ਸਵਾਲ ਹੀ ਇਹ ਜਾਣਨਾ ਚਾਹੁੰਦਾ ਕਿ ਜਦੋਂ ਜਸਪ੍ਰੀਤ ਸਿੰਘ ਦੇ ਮਾਪੇ ਪਿੱਛੇ ਹਟ ਗਏ, ਵਕਾਲਤਨਾਮਾ ਵਾਪਸ ਲੈ ਲਿਆ ਗਿਆ, ਤਾਂ ਤੁਹਾਡਾ ਇੰਟਰਸਟ ਕੀ ਹੈ? ਤੁਸੀਂ ਕਿਉਂ ਚਾਹੁੰਦੇ ਹੋ ਕਿ ਇਸ ਕੇਸ ਦਾ ਨਿਤਾਰਾ ਹੋਣਾ ਚਾਹੀਦਾ?
ਦੇਖੋ ਲਾਡੂਕਾ ਜੀ, ਗੱਲ ਬੜੀ ਸਾਫ਼ ਹੈ ਕਿ ਜੇ ਪਰਿਵਾਰ ਪਿੱਛੇ ਹਟ ਜਾਂਦਾ ਹੈ, ਪਰਿਵਾਰ ਤੇ ਦਬਾਅ ਪਿਆ ਹੋਇਆ, ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿਉਂਕਿ ਪਹਿਲਾਂ ਮੇਰੀ ਗੱਲ ਹੋਈ ਸੀ 13 ਜੁਲਾਈ ਨੂੰ ਉਹਨਾਂ ਨਾਲ।
ਜੀ,
13 ਜੁਲਾਈ ਤੋਂ ਬਾਅਦ ਜਿਵੇਂ ਇਹਨਾਂ ਨੇ 16 ਜੁਲਾਈ ਨੂੰ ਨਵਕਿਰਨ ਜੀ ਤੋਂ ਆਪਣਾ ਵਕਾਲਤਨਾਮਾ ਵਾਪਸ ਲਿਆ ਤੇ ਨਵਕਿਰਨ ਜੀ ਦੀ ਕਾਲ ਮੈਨੂੰ ਆਉਂਦੀ ਹੈ।
ਜੀ ਜੀ।
ਮੈਂ ਜਦੇ ਲਖਵਿੰਦਰ ਨੂੰ ਤੇ ਬਲਜੀਤ ਕੌਰ ਜੀ ਨੂੰ, ਇਹਨਾਂ ਦੀ ਮਾਤਾ ਜੀ ਨੂੰ ਫੋਨ ਲਾਉਂਦਾ ਤੇ ਦੋਨਾਂ ਦੇ ਫੋਨ ਸਵਿਚ ਆਫ ਪਾਏ ਗਏ, ਜੋ ਕਿ ਸ਼ੱਕ ਦੀ ਸੂਈ ਜਾਂਦੀ ਹੈ ਕਿ ਇਹਨਾਂ ਦੇ ਕਿਸੇ ਤਰ੍ਹਾਂ ਦਾ ਬਹੁਤ ਜ਼ਬਰਦਸਤ ਦਬਾਅ ਪੈ ਚੁੱਕਿਆ ਹੈ।
ਜੀ, ਜੀ ਜੀ।
ਤੇ ਦੂਜੀ ਗੱਲ ਕੀ ਹੈ ਕਿ ਕੁਝ ਮੀਡੀਆ ਪੱਤਰਕਾਰ ਜਿਹੜੇ ਹੈਗੇ, ਆਪਣੇ ਚੰਗੇ ਪੱਤਰਕਾਰ ਹੈਗੇ ਨੇ, ਉਹਨਾਂ ਨੇ ਵੀ ਸੀਹਾਂ ਦੌੜ ਇਹਨਾਂ ਦੇ ਘਰ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਅੱਜ ਮੈਨੂੰ ਪਤਾ ਲੱਗਿਆ ਸਵੇਰੇ।
ਜੀ, ਜੀ।
ਉਹ ਜਿਹੜੇ ਪੱਤਰਕਾਰ ਨੇ ਉਹ ਇਹਨਾਂ ਦੇ ਘਰ ਗਏ ਪਤਾ ਕਰਨ ਲਈ, ਕਿਉਂਕਿ ਟੈਲੀਫੋਨ ਨੰਬਰ ਸਾਰਿਆਂ ਨੇ ਮੇਰੇ ਤੋਂ ਲੈ ਚੁੱਕੇ ਨੇ।
ਜੀ।
ਤੇ ਉਹ ਜਦੋਂ ਜਾ ਕੇ ਦੇਖਿਆ ਤੇ ਦਰਵਾਜ਼ੇ ਬੰਦ ਨੇ, ਜਿੰਦੇ ਲੱਗੇ ਹੋਏ ਨੇ ਘਰ 'ਚ, ਮਤਲਬ ਬੀਆਬਾਨ ਹੋਇਆ ਪਿਆ ਘਰ ਉਹਨਾਂ ਦਾ, ਜਿਹੜਾ ਚੱਲ ਹੱਸਦਾ ਵਸਦਾ ਪਰਿਵਾਰ ਸੀ।
ਜੀ, ਹੂੰ।
ਇਸ ਗਲਤ ਸਿਸਟਮ ਨੇ, ਮੈਂ ਕਹੂੰਗਾ, ਪੰਜਾਬ ਦੇ ਜਿਹੜਾ 84 ਦਾ 85 ਦਾ ਦੌਰ ਲੈ ਕੇ ਆ ਰਹੀ ਹੈ ਪੰਜਾਬ ਪੁਲਿਸ ਇੱਥੇ, ਜਿਵੇਂ ਮੈਨੂੰ ਪੱਤਰਕਾਰ ਦੱਸ ਰਹੇ ਸੀ, ਜਿਵੇਂ ਜੰਗਲ ਬੀਆਬਾਨ ਬਣਿਆ ਹੁੰਦਾ, ਉਦਾਸੀ ਛਾਈ ਹੋਈ ਹੈ ਘਰੇ ਉਹਨਾਂ ਦੇ ਪੂਰੀ, ਜਿੰਦੇ ਲੱਗੇ ਹੋਏ ਨੇ।
ਜੀ ਜੀ, ਹੂੰ।
ਤੋਂ ਹੁਣ ਤੁਸੀਂ ਪੁੱਛਦੇ ਹੋ ਕਿ ਮੇਰਾ ਇੰਟਰਸਟ ਕੀ ਹੈ। ਦੇਖੋ, ਮੇਰਾ ਇੰਟਰਸਟ, ਮੈਂ ਕਿਸੇ ਦੇ ਅੱਜ ਤੱਕ ਪਰਸਨਲ ਖਿਲਾਫ ਨਹੀਂ ਚੱਲਿਆ ਜਦੋਂ ਤੱਕ ਕੋਈ ਬੰਦਾ ਗਲਤ ਨਹੀਂ ਕਰਦਾ।
ਜੀ।
ਚਾਹੇ ਮੇਰੇ ਰਿਸ਼ਤੇਦਾਰ ਦਾ ਮਾਮਲਾ ਸੀ, ਉਦੋਂ ਵੀ ਮੈਂ ਹਾੜੇ ਕੱਢਦਾ ਰਿਹਾ ਇਹਨਾਂ ਦੇ ਪੁਲਿਸ ਵਾਲਿਆਂ ਦੇ, ਆਪਣੇ ਨਾਨਕ ਸਿੰਘ ਦੇ, ਡੀਆਈਜੀ ਮਨਦੀਪ ਸਿੱਧੂ ਦੇ, ਡੀਜੀਪੀ ਆਪਣੇ ਗੌਰਵ ਯਾਦਵ ਜੀ ਨੂੰ ਮਿਲਣ ਗਿਆ, ਉਹ ਮਿਲੇ ਹੀ ਨਹੀਂ।
ਜੀ
ਮੈਂ ਤੇ ਮਿਸਿਸ ਬਾਹਰ 1.5 ਘੰਟਾ ਉੱਥੇ ਬੈਠੇ ਰਹੇ।
ਜੀ।
ਤੇ ਗੱਲ ਮੁੱਕਦੀ ਆਹ ਹੈ ਕਿ ਹੁਣ ਆਏ ਨਹੀਂ ਹੈ ਕਿ ਜੇ ਮੇਰੇ ਘਰ 'ਚ ਅੱਗ ਲੱਗੀ ਸੀ ਤਾਂ ਹੀ ਮੈਨੂੰ ਸੇਕ ਲੱਗਣਾ। ਆ ਪੰਜਾਬ ਵੀ ਮੇਰਾ ਘਰ ਹੈ।
ਜੀ।
ਆ ਪੰਜਾਬ ਜਿਵੇਂ ਅੰਗਦ ਮੇਰਾ ਬੱਚਾ ਹੈ ਤੇ ਆ ਵੀ ਮੇਰਾ ਬੱਚਾ ਹੈ, ਆਹ ਜਸਪ੍ਰੀਤ।
ਜੀ ਜੀ।
ਤੇ ਜੇ ਇਹਦੇ ਪਰਿਵਾਰ ਤੇ ਕਿਸੇ ਤਰ੍ਹਾਂ ਦਾ ਦਬਾਅ ਪੈ ਗਿਆ, ਮੈਂ ਸਮਝਦਾ ਇਸ ਗੱਲ ਨੂੰ, ਕਿਉਂਕਿ ਹਰੇਕ ਬੰਦਾ ਪੁਲਿਸ ਦਾ, ਸਰਕਾਰ ਦਾ ਦਬਾਅ ਨਹੀਂ ਝੱਲ ਸਕਦਾ।
ਹੂੰ
ਤੁਸੀਂ ਵੀ ਜਾਣਦੇ ਹੋ, ਮੈਂ ਵੀ ਚੰਗੀ ਤਰ੍ਹਾਂ ਜਾਣਦਾ।
ਜੀ।
ਮੈਂ ਤਾਂ ਇੱਕੋ ਹੀ ਕਾਮਨਾ ਕਰਦਾ ਕਿ ਉਹ ਪਰਿਵਾਰ, ਕਿਉਂਕਿ ਉਹਨਾਂ ਦੇ ਮਾਤਾ ਜੀ ਬਲਜੀਤ ਕੌਰ ਦਿਨ ਬ ਦਿਨ ਉਹਨਾਂ ਦਾ ਨਾ ਸਿਹਤ ਡਾਊਨ ਹੋਈ ਜਾਂਦੀ ਹੈ। ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਕਰਦਾ ਕਿ ਉਹ ਮਾਤਾ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਦੀ ਸਿਹਤ ਠੀਕ ਰਵੇ।
ਹੂੰ
ਮੈਨੂੰ ਉਹਨਾਂ ਦੀ ਸਿਹਤ ਦਾ ਜ਼ਿਆਦਾ ਫਿਕਰ ਹੋਇਆ ਹੋਇਆ।
ਢਿੱਲੋਂ ਸਾਹਿਬ, ਇੱਥੇ ਇੱਕ ਸਵਾਲ ਮੈਂ ਹੋਰ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਉਹ ਇਹ ਹੈ ਕਿ ਇੱਕ ਪਾਸੇ ਤਾਂ ਵਕਾਲਤਨਾਮਾ ਐਡਵੋਕੇਟ ਨਵਕਿਰਨ ਸਿੰਘ ਤੋਂ ਵਾਪਸ ਲੈ ਲਿਆ ਔਰ ਤੁਹਾਡਾ ਜਿਹੜਾ ਫਾਈਲ ਕੀਤਾ ਗਿਆ ਕੇਸ ਹੈ, ਤੁਸੀਂ ਐਡਵੋਕੇਟ ਨਵਕਿਰਨ ਸਿੰਘ ਨੂੰ ਹੀ ਰੱਖਿਆ ਜਾਂ ਤੁਹਾਡੇ ਵਕੀਲ ਕੋਈ ਹੋਰ ਨੇ?
ਨਹੀਂ, ਮੇਰੇ ਪੁਰਾਣੇ ਤਾਲੁਕਾਤ ਹੈ 15-20 ਸਾਲ ਤੋਂ ਸਰਦਾਰ ਨਵਕਿਰਨ ਸਿੰਘ ਜੀ ਨਾਲ।
ਜੀ।
ਇਮਾਨਦਾਰ ਵਕੀਲ ਹੈ, ਜਾਇਜ਼ ਗੱਲ ਕਰਨ ਵਾਲੇ ਵਕੀਲ ਹੈ ਤੇ ਪਿੱਛੇ ਹਟਣ ਵਾਲੇ ਨਹੀਂ ਹੈਗੇ ਕਦੇ ਵੀ। ਉਹ ਐਸੇ ਵਕੀਲ ਨੇ ਜਿੱਥੇ ਖੜ ਜਾਂਦੇ ਨੇ ਤੇ ਉਹ ਪਿੱਛੇ ਨਹੀਂ ਹਟਦੇ, ਚਾਹੇ ਜਿਹੇ ਜਿਹੇ ਮਰਜ਼ੀ ਹਾਲਾਤ ਬਣ ਜਾਣ।
ਜੀ।
ਤੇ ਇਹੇ ਜਿਹੇ ਹਾਲਾਤਾਂ ਲਈ ਇੱਕ ਸਟਰੋਂਗ ਵਕੀਲ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕਾਬਿਲ ਹੋਣਾ, ਕਿਉਂਕਿ ਇੱਥੇ ਸਿੱਧਾ ਮੱਥਾ ਸਰਕਾਰ ਨਾਲ ਲੱਗਣਾ ਸੀ।
ਜੀ।
ਮੈਨੂੰ ਪਤਾ ਸੀਗਾ ਕਿ ਸਰਕਾਰ ਨਾਲ ਸਿੱਧਾ ਮੱਥਾ ਲੱਗਣਾ ਹੈ ਤੇ ਉਹਦੇ ਲਈ ਇੱਕ ਸਟਰੋਂਗ ਵਕੀਲ ਚਾਹੀਦਾ ਮੈਨੂੰ, ਜਿਹਨੂੰ ਨੌਲੇਜ ਵੀ ਹੋਵੇ ਤੇ ਇੱਕ will power ਜਿਹਦੀ ਸਟਰੋਂਗ।
ਹੂੰ ਜੀ। ਜੀ।
ਉਹ ਦੋਨੋਂ ਚੀਜ਼ਾਂ ਨਵਕਿਰਨ ਜੀ ਭਰਪੂਰ ਨੇ।
ਜੀ।
ਤੇ ਜਿਹੜੀ ਗੱਲ ਆ ਗਈ ਪੰਜਾਬ ਦੀ, ਪੰਜਾਬ ਦੇਖੋ, ਜੇ ਜਸਪ੍ਰੀਤ ਨੇ ਬੱਚਾ ਚੱਕਿਆ ਸੀ, ਮੈਂ ਉਹਨੂੰ ਕਹਿੰਦਾ, ਅੱਜ ਨਹੀਂ ਕਹਿ ਰਿਹਾ, ਪਹਿਲੇ ਦਿਨ ਤੋਂ ਕਹਿ ਰਿਹਾ, ਉਹਨੂੰ ਉਹ ਸਜ਼ਾ ਮਿਲਣੀ ਚਾਹੀਦੀ ਸੀ।
ਹੂੰ
ਉਹਦੀ ਜੋ ਬਣਦੀ ਸਜ਼ਾ ਸੀ ਕੋਰਟ 'ਚ ਉਹਨੂੰ ਪੇਸ਼ ਕਰਦੇ। ਮੈਂ 1% ਵੀ ਪਟੀਸ਼ਨ ਪਾਉਣੀ ਨਹੀਂ ਸੀ, ਪੰਜਾਬ ਪੁਲਿਸ ਦੇ ਖਿਲਾਫ ਬੋਲਣਾ ਨਹੀਂ ਸੀ।
ਜੀ।
ਜਦੋਂ ਮੈਨੂੰ ਪਤਾ ਲੱਗ ਗਿਆ, ਮੈਨੂੰ ਵੀਡੀਓ ਦਿਖਾਏ, ਮੇਰੇ ਕੋਲ ਆਈ ਵਿਟਨੈਸ ਹੈਗੀ, ਵੀਡੀਓ ਵੀ ਹੈਗੇ, ਤੇ ਜਦੋਂ ਉਹ ਦੇਖਦਾ ਮੈਂ, ਮੇਰਾ ਖੂਨ ਖੌਲ ਉੱਠਦਾ ਕਿ ਬੰਦਾ ਤਾਂ ਕੀੜੀ ਨਹੀਂ ਮਾਰਦਾ, ਕੁੱਤੇ ਦੇ ਡੰਡਾ ਨਹੀਂ ਵੱਜਦਾ ਆਪਣੇ ਤੋਂ ਜੀ, ਤੇ ਕਿਵੇਂ ਕਿਸੇ ਬੱਚੇ ਦੇ 3 ਗੋਲੀਆਂ ਮਾਰੀਆਂ, ਇੱਕ ਸਿਰ 'ਚ ਤੇ 2 ਛਾਤੀ 'ਚ, ਉਹ ਵੀ ਕਲੋਜ਼ ਸ਼ਾਟ ਵੱਜੇ ਹੋਏ ਨੇ ਬੱਚੇ ਦੇ।
ਹੂੰ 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 ਜੀ। ਹੂੰ ਜੀ।
ਤਾਂ ਆਹ ਚੀਜ਼ਾਂ ਜਦੋਂ ਮੈਂ ਸੋਚਦਾ, ਮੇਰਾ ਗੁੱਸਾ ਹੋਰ ਵੱਧ ਜਾਂਦਾ ਪੰਜਾਬ ਪੁਲਿਸ ਜਿਹੜੇ ਇਹਨਾਂ ਦੇ ਜਿਹੜਾ ਕੋਈ ਮਰਜ਼ੀ ਹੋਵੇ ਚਾਹੇ ਜੀ।
ਹੂੰ
ਮੈਂ ਤਾਂ ਨਹੀਂ, ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦਾ ਲਾਡੂਕਾ ਜੀ,
ਜੀ।
ਕਰਨਲ ਬਾਠ ਸਾਹਿਬ ਵਾਲੇ ਮਾਮਲੇ 'ਚ ਮੈਂ ਸੰਤੁਸ਼ਟ ਹਾਂ।
ਜੀ।
ਹੁਣ ਉਹ ਕਹਾਣੀ ਖਤਮ ਹੋ ਗਈ, ਮੇਰਾ ਗੁੱਸਾ ਉਹਦੇ 'ਚ ਠੀਕ ਹੋ ਗਿਆ, ਕਿਉਂਕਿ ਉਹਨਾਂ ਨੂੰ ਅਸੀਂ ਸੀਬੀਆਈ ਇਨਕੁਆਇਰੀ ਮੰਗਦੇ ਸੀ, ਮਾਨਯੋਗ ਹਾਈ ਕੋਰਟ ਨੇ ਸੀਬੀਆਈ ਇਨਕੁਆਇਰੀ ਦੇਤੀ।
ਹੂੰ ਜੀ।
ਹੁਣ ਜੋ ਸੀਬੀਆਈ ਇਨਕੁਆਇਰੀ ਕਰੂਗੀ ਤਾਂ ਮੈਨੂੰ ਮਨਜ਼ੂਰ ਹੋਊਗਾ, ਪਰਿਵਾਰ ਨੂੰ ਵੀ ਮਨਜ਼ੂਰ ਹੋਊਗਾ।
ਆਖਰੀ ਸਮੇਂ ਜਦੋਂ ਆਪਣੀ ਗੱਲ ਹੋਈ ਸੀ, ਜਦੋਂ ਕੇਸ ਉਹ ਵਾਲਾ ਸੀਬੀਆਈ ਨੂੰ ਗਿਆ, ਤੁਸੀਂ ਕਿਹਾ ਕਿ ਸਾਨੂੰ ਫਿਲਹਾਲ ਦੀ ਘੜੀ ਤਸੱਲੀ ਹੈ ਕਿਉਂਕਿ ਇੱਥੇ ਤੇ ਸਾਰਿਆਂ ਦੇ ਹਾੜੇ ਕੱਢ ਲਏ, ਗੱਲ ਨਹੀਂ ਬਣੀ।
ਲੇਕਿਨ
ਉਧਰੋਂ ਚਲੋ ਦੇਖਦੇ ਆ ਨਤੀਜਾ ਕੀ ਆਉਂਦਾ।
ਹਾਂਜੀ
ਉਹਨਾਂ ਵੇਲਿਆਂ ਦੇ ਵਿੱਚ ਤੁਸੀਂ ਇੱਕ ਗੱਲ ਸਾਡੇ ਨਾਲ ਸਾਂਝੀ ਕੀਤੀ ਸੀ ਕਿ ਤੁਹਾਡੇ ਉੱਤੇ ਖੁਦ ਦਬਾਅ ਬਹੁਤ ਜ਼ਿਆਦੇ ਨੇ, ਤੁਹਾਨੂੰ ਵੀ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਹੀਆਂ ਜਾਂਦੀਆਂ ਨੇ, ਤੁਹਾਡੇ ਉੱਤੇ ਕਈ ਤਰ੍ਹਾਂ ਦੇ ਦਬਾਅ ਨੇ, ਇੱਥੋਂ ਤੱਕ ਕਿ ਤੁਹਾਡੀ ਵੀ ਰੇਕੀ ਹੋਈ ਸੀ।
ਹਾਂਜੀ,
ਉਸ ਤੋਂ ਬਾਅਦ ਕੁਝ ਠੱਲ ਪਈ ਜਾਂ ਫਿਰ ਬਰਕਰਾਰ ਹੈ ਉਸੇ ਤਰ੍ਹਾਂ ਸਿਲਸਿਲਾ?
ਦੇਖੋ ਜੀ, ਰੈਕੀ ਤਾਂ ਮੇਰੀ ਚੱਲ ਹੀ ਰਹੀ ਹੈ, ਕੱਲੀ ਕੱਲੀ ਮੂਵਮੈਂਟ ਤੇ ਵਾਚ ਕਰ ਰਹੇ ਨੇ, ਕਰੀ ਜਾਣ, ਮੈਨੂੰ ਕੋਈ ਡਰ ਨਹੀਂ।
ਜੀ।
ਜੇ ਮੇਰਾ ਕੋਈ ਨੁਕਸਾਨ ਹੁੰਦਾ, ਉਹ ਸਿੱਧਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਮੁੱਖ ਮੰਤਰੀ ਪੰਜਾਬ ਹੋਣਗੇ, ਕਿਉਂਕਿ ਮੈਂ ਲੜਾਈ ਆ ਪੰਜਾਬ ਦੀ ਲੜ ਰਿਹਾ, ਕਿਸੇ ਆਪਦੀ ਪਰਸਨਲ ਤਾਂ ਹੈ ਨਹੀਂ ਮੇਰੀ।
ਜੀ।
ਤੇ ਜੇ ਸਰਕਾਰ ਇਨਸਾਫ ਦਿਵਾਉਣ ਵਾਲਿਆਂ ਨੂੰ ਆਏਂ ਡਰਾਉਣ ਲੱਗ ਜੂਗੀ, ਆਏਂ ਰਸਤੇ ਤੋਂ ਹਟਾਉਣ ਲੱਗ ਜੂਗੀ, ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ ਜਾਂ ਸਰਕਾਰ ਹੋਊਗੀ।
ਜੀ।
ਨਾਲੇ ਇੱਕ ਚੀਜ਼ ਹੋਰ ਕਹਿ ਦਿੰਦਾ ਜੀ, ਐਂ ਕਿਸੇ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਮੇਰੇ ਨਾਲ ਕਿਸੇ ਤਰ੍ਹਾਂ ਦਾ ਕੋਈ ਦੁਰਘਟਨਾ ਹੁੰਦੀ ਹੈ ਜਾਂ ਕੋਈ ਮਾੜੀ ਚੰਗੀ ਗੱਲ ਮੇਰੇ ਪਰਿਵਾਰ ਨਾਲ ਹੁੰਦੀ ਹੈ ਜਾਂ ਮੇਰੇ ਕਰਨਲ ਬਾਠ ਸਾਹਿਬ ਦੇ ਪਰਿਵਾਰ ਨਾਲ ਹੁੰਦੀ ਹੈ, ਸਾਡੇ ਦੋ ਪਰਿਵਾਰਾਂ ਨਾਲ ਕੁਝ ਵੀ ਵਾਪਰਦਾ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ, ਡੀਜੀਪੀ ਪੰਜਾਬ ਦੀ ਹੋਊਗੀ ਸਿੱਧੀ।
ਜੀ, ਤੁਸੀਂ ਇਹ ਸਾਰਾ ਕੁਝ ਮੰਨ ਕੇ ਚੱਲ ਰਹੇ ਹੋ ਕਿ ਨੁਕਸਾਨ ਵੀ ਹੋ ਸਕਦਾ ਹੈ, ਜੇ ਹੋਇਆ ਤੇ ਉਹਦੀ ਜ਼ਿੰਮੇਵਾਰ ਕੌਣ ਹੋਣਗੇ। ਹੁਣ ਮੈਂ ਗੱਲ ਕਰਦਾ ਜਸਪ੍ਰੀਤ ਮਾਮਲੇ ਦੀ, ਤੁਸੀਂ ਇਸ ਨੂੰ ਕਿਸ ਅੰਜਾਮ ਤੱਕ ਲਿਜਾਣਾ ਚਾਹੁੰਦੇ ਹੋ ਔਰ ਤੁਹਾਡੀ ਫਾਈਲ ਕੀਤੀ ਗਈ ਪਟੀਸ਼ਨ ਦੇ ਵਿੱਚ ਮੰਗ ਕੀ ਹੈ ਮੁੱਖ?
ਬਿਲਕੁਲ। ਦੇਖੋ, ਮੰਗਾਂ ਮੇਰੀਆਂ ਤਿੰਨ ਨੇ ਕਿ ਸੀਬੀਆਈ ਇਨਕੁਆਇਰੀ ਹੋਵੇ, ਉਹ ਕੋਰਟ, ਹਾਈ ਕੋਰਟ ਮੋਨੀਟਰਡ ਜੱਜ, ਸਿਟਿੰਗ ਜੱਜ ਦੇ ਥੱਲੇ ਕੋਰਟ ਮੋਨੀਟਰਡ ਇਨਕੁਆਇਰੀ ਹੋਵੇ।
ਜੀ। ਜੀ।
ਦੂਜੀ ਗੱਲ। ਤੀਜੀ ਗੱਲ ਕਿ ਇਹਦੇ ਟਾਈਮ ਬਾਉਂਡ ਇਨਕੁਆਇਰੀ ਹੋਵੇ।
ਜੀ।
ਮੰਗ ਮੇਰੀ ਹਾਈ ਕੋਰਟ ਤੋਂ ਆ, ਤਿੰਨ ਮੰਗਾਂ ਮੈਂ ਰੱਖੀਆਂ ਨੇ ਇਹਦੇ ਚ ਪਟੀਸ਼ਨ 'ਚ ਕਿ ਇਹ ਤਿੰਨੋਂ ਮੰਗਾਂ ਮੇਰੀਆਂ ਪੂਰੀਆਂ ਕੀਤੀਆਂ ਜਾਣ, ਕਿ justice delayed is justice denied.
ਜੀ। ਜੀ।
ਐ ਨਹੀਂ ਹੋਣਾ ਚਾਹੀਦਾ ਕਿ ਸਾਲਾਂ ਬੱਧੀ ਅਸੀਂ ਬੈਠੇ ਰਹੀਏ, ਕਿਉਂਕਿ ਇਹਦੇ 'ਚ ਸਾਰਾ ਕੁਝ ਕਲੀਅਰ ਹੈ।
ਜੀ।
ਮੈਡੀਕਲ ਲੀਗਲ ਰਿਪੋਰਟ ਜਿਹੜੀ ਹੈਗੀ ਉਹ ਵੀ ਸਾਹਮਣੇ ਹੈ, ਤੇ ਆਈ ਵਿਟਨੈਸ ਵੀ ਹੈਗੇ, ਵੀਡੀਓਜ਼ ਵੀ ਹੈਗੇ, ਉਹ ਵੀ ਸੀਬੀਆਈ ਨੂੰ ਦੇਵਾਂਗੇ।
ਜੀ। ਜੀ।
ਇਹਦੇ 'ਚ ਲੰਬੀ ਚੌੜੀ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਰਹਿ ਨਹੀਂ ਜਾਣਾ।
ਜੀ।
ਤਾਂ ਮੈਂ ਚਾਹੁੰਦਾ ਕਿ ਟਾਈਮ ਬਾਉਂਡ ਹੋਵੇ ਤੇ ਜਿਹੜਾ ਜਸਪ੍ਰੀਤ ਦਾ ਹੈਗਾ, ਜਿਹੜਾ ਚਿੱਟੇ ਦਿਨ ਉਹਦਾ ਕਤਲ ਕੀਤਾ ਗਿਆ, ਹਾਂਜੀ, ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਜਿਹੜੇ ਪੰਜਾਬ ਦੇ ਅਮਨ ਪਸੰਦ ਲੋਕ ਨੇ ਉਹਨਾਂ ਨੂੰ ਵੀ ਇੱਕ ਹੌਸਲਾ ਹੋਵੇ ਕਿ ਪੰਜਾਬ 'ਚ ਕਾਲਾ ਦੌਰ ਵਾਪਸ ਨਹੀਂ ਆ ਰਿਹਾ।
ਹੂੰ ਹੂੰ ਜੀ। ਹੂੰ ਜੀ।
ਨਹੀਂ ਤਾਂ ਲੋਕਾਂ ਨੂੰ ਆਏ ਹੋਇਆ, ਬਾਹਰੋਂ ਵੀ ਮੈਨੂੰ ਟੈਲੀਫੋਨ ਆਉਂਦੇ ਨੇ ਮੀਡੀਆ ਦੇ, ਉਹਨਾਂ ਨੂੰ ਵੀ ਆਹ ਲੱਗਣ ਲੱਗ ਗਿਆ ਕਿ ਵਾਕਈ ਪੰਜਾਬ 'ਚ ਕਾਲਾ ਦੌਰ ਸ਼ੁਰੂ ਹੋ ਗਿਆ, ਉੱਥੇ ਬੈਠੇ ਮਹਿਸੂਸ ਕਰ ਰਹੇ ਨੇ।
ਜੀ। ਜੀ।
ਕਿਉਂਕਿ ਜਿਹੇ ਜਿਹੇ ਦੇਖੋ, ਇੱਕ ਗੱਲ ਕਲੀਅਰ ਹੈ ਲਾਡੂਕਾ ਜੀ, ਜੇ ਇਨਕਾਊਂਟਰ ਸੱਚਾ ਸੀ ਤਾਂ ਪ੍ਰਸ਼ਾਸਨ ਨੂੰ ਬਲਜੀਤ ਕੌਰ ਜਾਂ ਲਖਵਿੰਦਰ ਨੂੰ ਚੱਕਣ ਦੀ ਕੀ ਲੋੜ ਪਈ ਹੋਈ ਹੈ?
ਜੀ। ਜੀ।
ਉਹਦੇ ਘਰ 'ਚ ਅੱਜ ਜਿੰਦੇ ਕਿਉਂ ਲੱਗੇ ਹੋਏ ਨੇ?
ਹੂੰ
ਮੈਂ ਇੱਕ ਪੁੱਛਣਾ ਚਾਹੁੰਦਾ ਗੱਲ ਤੁਹਾਡੇ ਤੋਂ, ਉਹਦੇ ਜਵਾਈ ਤੇ ਪ੍ਰੈਸ਼ਰ ਕਿਉਂ ਪਾਇਆ ਜਾ ਰਿਹਾ? ਉਹਦੀ ਬੇਟੀ ਤੇ ਪ੍ਰੈਸ਼ਰ, ਅਮਰਗੜ੍ਹ ਰਹਿੰਦੇ ਨੇ, ਉਹਨਾਂ ਤੇ ਪ੍ਰੈਸ਼ਰ ਕਿਉਂ ਪਾਇਆ ਜਾ ਰਿਹਾ?
ਹੂੰ
ਜੇ ਸੱਚੇ ਨੇ ਤਾਂ ਲੈਟ ਦਾ ਇਨਕੁਆਇਰੀ ਹੋ ਲੈਣ ਦੋ, ਮਤਲਬ ਇਮਾਨਦਾਰੀ ਨਾਲ ਹੋ ਜਾਣ ਦੋ, ਜਿਹੜਾ ਦੋਸ਼ੀ ਹੋਊਗਾ ਫੜਿਆ ਜਾਊਗਾ।
ਇੱਕ ਇਹ ਵੀ ਪਤਾ ਲੱਗਿਆ ਸੀ ਤੁਸੀਂ ਤਾਂ ਨਵਾਂ ਰਾਹ ਅਖਤਿਆਰ ਕਰ ਲਿਆ ਆਪਣੇ ਪੱਧਰ ਤੇ ਪਟੀਸ਼ਨ ਪਾਉਣ ਦਾ, ਹਾਈ ਕੋਰਟ ਜਾਣ ਦਾ, ਪਰ ਇਸ ਤੋਂ ਪਹਿਲਾਂ ਹਾਲੇ ਤੱਕ ਪਟੀਸ਼ਨ ਵਾਪਸ ਨਹੀਂ ਹੈ।
ਤਾਂ ਇੰਨਾ ਹਾਂਜੀ,
ਜਦੋਂ ਨਵਕਿਰਨ ਸਿੰਘ ਤੋਂ ਵਕਾਲਤਨਾਮਾ ਵਾਪਸ ਲਿਆ ਗਿਆ ਤੇ ਜਿਹੜੇ ਉਹਨਾਂ ਦੇ ਮਾਤਾ ਨੇ ਜਸਪ੍ਰੀਤ ਦੇ, ਬਲਜੀਤ ਕੌਰ, ਉਹਨਾਂ ਨੇ ਇੱਕ ਨਵੇਂ ਵਕੀਲ ਦੇ ਜ਼ਰੀਏ ਵੀ ਤੇ ਆਪਣਾ ਪੱਖ ਰੱਖਿਆ ਸੀ ਨਾ ਅਗਲੇ ਦਿਨ ਉੱਥੇ ਜਾ ਕੇ।
ਉਹ ਜਿਸ ਦਿਨ ਰੱਖਿਆ ਸੀ ਮਾਨਯੋਗ ਜੱਜ ਸਾਹਿਬ ਵਿਸ਼ੇਸ਼ ਸਾਹਿਬ ਦੀ ਕੋਰਟ ਸੀ, 5:45 ਵਜੇ ਕੇਸ ਟੇਕ ਅਪ ਕੀਤਾ ਸੀ।
ਜੀ।
ਉਹ ਵੀ ਮੈਂ ਉੱਥੇ ਥੋੜਾ ਵਕੀਲ ਨੂੰ ਸਾਹਿਬ ਨੂੰ ਕਹਿ ਕੇ ਕੀਤਾ ਕਿਉਂਕਿ ਮੈਨੂੰ ਪੂਰਾ ਖਦਸ਼ਾ ਸੀਗਾ ਕਿ ਆਹ ਕੇਸ ਵਾਪਸ ਲੈ ਲੈਣਗੇ ਕਿਉਂਕਿ ਮੇਰੇ ਕੋਰਟ 'ਚ ਬੈਠੇ ਹੋਣ ਕਾਰਨ ਇਹਨਾਂ ਦੇ ਐਡੀਸ਼ਨਲ ਐਡਵੋਕੇਟ ਜਨਰਲ ਨੂੰ ਸਪੈਸ਼ਲ ਆਉਣਾ ਪਿਆ ਕੋਰਟ 'ਚ, ਇਹਨਾਂ ਦੇ ਸਿੱਟ ਦੀ ਟੀਮ ਨੂੰ ਆਉਣਾ ਪਿਆ ਪਟਿਆਲੇ ਤੋਂ, ਕਿਉਂਕਿ ਮੈਂ ਤਾਂ 9:30 ਵਜੇ ਕੋਰਟ 'ਚ ਪਹੁੰਚ ਗਿਆ ਸੀ।
ਜੀ। ਜੀ। ਜੀ ਜੀ। ਹੂੰ ਹੂੰ।
ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਢਿੱਲੋਂ ਕੋਰਟ 'ਚ ਬੈਠਾ, ਤਾਂ ਇਹਨਾਂ ਨੂੰ ਸ਼ਾਮ ਨੂੰ ਆਪਣੇ ਐਡੀਸ਼ਨਲ ਐਡਵੋਕੇਟ ਜਨਰਲ ਨੂੰ ਪੇਸ਼ ਕਰਨਾ ਪਿਆ, ਸਿੱਟ ਨੂੰ ਪੇਸ਼ ਕਰਨਾ ਪਿਆ, ਪਲੱਸ ਇਹਨਾਂ ਦੇ ਜਿਹੜਾ ਵਕੀਲ ਹੈ ਬਲਜੀਤ ਕੌਰ ਵੱਲੋਂ ਨਵਾਂ ਵਕਾਲਤਨਾਮਾ ਉਹਨੂੰ ਪੇਸ਼ ਕਰਨਾ ਪਿਆ ਛਾਬੜੇ ਨੂੰ।
ਹਾਂਜੀ। ਹੂੰ ਹੂੰ। ਜੀ।
ਇਹਨਾਂ ਨੇ ਮੰਗਿਆ ਸਮਾਂ ਐਡੀਸ਼ਨਲ ਐਡਵੋਕੇਟ ਜਨਰਲ ਨੇ, ਕਿਉਂਕਿ ਮਾਨਯੋਗ ਜੱਜ ਸਾਹਿਬ ਨੇ ਪਿਛਲੇ ਸਮਾਂ ਦਿੱਤਾ ਸੀ ਵੀ 17 ਜੁਲਾਈ ਨੂੰ ਸਟੇਟਸ ਰਿਪੋਰਟ ਸਬਮਿਟ ਕੀਤੀ ਜਾਵੇ, ਤਾਂ ਐਡੀਸ਼ਨਲ ਐਡਵੋਕੇਟ ਜਨਰਲ ਨੇ ਸਮਾਂ ਮੰਗਿਆ ਕਿ ਸਾਨੂੰ ਸਮਾਂ ਹੋਰ ਚਾਹੀਦਾ ਜਵਾਬ ਦੇਣ ਲਈ।
ਹੂੰ। ਜੀ। ਹੂੰ।
ਤਾਂ ਜਿਹੜਾ ਬਲਜੀਤ ਕੌਰ ਦਾ ਡੰਮੀ ਵਕੀਲ ਖੜਾ ਸੀ, ਉਹ ਕਹਿੰਦਾ ਸਾਨੂੰ ਕੋਈ ਇਤਰਾਜ਼ ਨਹੀਂ, ਸਮਾਂ ਦੇ ਦਿਓ। ਜੱਜ ਸਾਹਿਬ ਨੇ 17 ਸਤੰਬਰ ਡੇਟ ਪਾਤੀ।
ਜੀ। ਹੂੰ
ਬੜਾ ਫਰੈਂਡਲੀ ਮੈਚ ਖੇਡਿਆ ਗਿਆ ਉਦੋਂ ਉੱਥੇ ਕੋਰਟ 'ਚ।
ਹੂੰ।
ਮੈਂ ਦੇਖ ਰਿਹਾ ਸੀ ਕਿ ਕਿਵੇਂ ਫਰੈਂਡਲੀ ਮੈਚ ਸਰਕਾਰਾਂ ਖੇਡ ਸਕਦੀਆਂ, ਪ੍ਰਸ਼ਾਸਨ ਖੇਡ ਸਕਦਾ, ਲੇਕਿਨ ਆ ਫਰੈਂਡਲੀ ਮੈਚ ਮੈਂ ਖੇਡਣ ਦੇਣਾ ਨਹੀਂ, ਚਾਹੇ ਜੋ ਮਰਜ਼ੀ ਹੋ ਜਾਏ।
ਹੂੰ। ਜੀ।
ਸਾਰੀਆਂ ਚੀਜ਼ਾਂ ਮੈਂ ਸਮਝਦਾ, ਕਿਉਂਕਿ ਮੈਨੂੰ ਆ ਸਾਰੇ ਕਾਸੇ ਦੀ ਨੌਲੇਜ ਹੈਗੀ ਹੈ ਕਿ ਕਿਹੜੀਆਂ ਚੀਜ਼ਾਂ ਪ੍ਰਸ਼ਾਸਨ ਕਿੱਥੇ ਕੀ ਕਰ ਸਕਦਾ, ਪੁਲਿਸ ਕੀ ਕਰ ਸਕਦੀ ਹੈ, ਸਰਕਾਰ ਕਿਹੜੀਆਂ ਚਾਲਾਂ ਚੱਲ ਸਕਦੀ ਹੈ।
ਹੂੰ ਹੂੰ। ਪਹਿਲਾਂ ਤਾਂ ਜਸਪ੍ਰੀਤ ਦੇ ਮਾਪੇ ਹੀ ਜਿਹੜੇ ਆ ਕਿਤੇ ਨਾ ਕਿਤੇ ਦਬਾਅ ਜਾਂ ਡਰ ਕਰਕੇ ਖਦਸ਼ਾ ਹੈ ਕਿ ਵਾਪਸ ਕਦਮ ਪੁੱਟਣ ਲਈ ਮਜਬੂਰ ਹੋ ਰਹੇ ਨੇ।
ਤਾਂ ਮੈਂ
ਕਿਤੇ ਇਹ ਨਾ ਹੋਵੇ ਕਿ ਇਸ ਫਾਈਲ ਕੀਤੀ ਗਈ ਪਟੀਸ਼ਨ ਤੋਂ ਬਾਅਦ ਤੁਹਾਡੇ ਤੇ ਵੀ ਇਸ ਤਰ੍ਹਾਂ ਦੇ ਦਬਾਅ ਪੈ ਜਾਣ ਤੇ ਤੁਹਾਨੂੰ ਵੀ ਮਜਬੂਰਨ ਵਾਪਸ ਮੁੜਨਾ ਪਵੇ।
ਤੁਸੀਂ ਲਾਡੂਕਾ ਜੀ, ਮੇਰੇ ਤੇ ਦਬਾਅ ਬਹੁਤ ਪੈ ਚੁੱਕੇ ਪਹਿਲਾਂ ਕਰਨਲ ਸਾਹਿਬ ਵਾਲੇ ਮੈਟਰ 'ਚ, ਮੈਂ ਪਿੱਛੇ ਨਹੀਂ ਮੁੜਿਆ।
ਜੀ। ਹੂੰ।
ਇੱਥੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇੱਥੇ ਵੀ ਪਿੱਛੇ ਨਹੀਂ ਮੁੜਨ ਲੱਗਿਆ। ਕੱਲ ਨੂੰ ਹੋਰ ਵੀ ਤੀਜਾ ਮਸਲਾ ਵੀ ਆਊਗਾ ਮੇਰੇ ਸਾਹਮਣੇ ਜਿੱਥੇ ਗਲਤ ਹੋਊਗਾ, ਮੈਂ ਉੱਥੇ ਵੀ ਅੜੂੰਗਾ ਤੇ ਉੱਥੇ ਵੀ ਪਿੱਛੇ ਨਹੀਂ ਹਟੂੰਗਾ।
ਹੂੰ
ਮੈਂ ਆਹ ਲੜਾਈ ਮੈਂ ਪੰਜਾਬ ਵਾਸਤੇ ਲੜ ਰਿਹਾ, ਕਿਉਂਕਿ ਇੱਥੇ ਦਿਨ ਬ ਦਿਨ ਜੋ ਕੰਮ ਹੋ ਰਿਹਾ ਹੈ, ਦੇਖੋ ਗੱਲਾਂ ਦੋ ਨੇ ਲਾਡੂਕਾ ਜੀ, ਜਾਂ ਤਾਂ ਪੰਜਾਬ ਚੋਂ ਛੱਡ ਕੇ ਅਸੀਂ ਬਾਹਰ ਚਲੇ ਜਾਈਏ, ਇਹ ਜਿਹਾ ਕੁਝ ਇੱਥੇ ਦੇਖਿਆ ਨਹੀਂ ਜਾਂਦਾ।
ਹੂੰ। ਹੂੰ। ਜੀ। ਹੂੰ। ਜੀ।
ਲੇਕਿਨ ਆਪਣਾ ਘਰ ਛੱਡ ਕੇ ਮੈਂ ਪੰਜਾਬ ਆਪਣਾ ਹੈ, ਸਾਡਾ ਪੰਜਾਬ ਹੈ, ਤੁਹਾਡਾ ਪੰਜਾਬ ਹੈ। ਆ ਇੱਥੇ ਆ ਇਕੱਲਾ ਇਹਨਾਂ ਦਾ ਪੁਲਸੀਆਂ ਦਾ ਜਾਂ ਕਿਸੇ ਹੋਰ ਦਾ ਪੰਜਾਬ ਨਹੀਂ ਹੈ ਜਿਹੜੇ ਮਾੜੇ ਅਫਸਰ ਨੇ।
ਹੂੰ ਹੂੰ।
ਆ ਪੰਜਾਬ ਤੁਹਾਡਾ ਹੈ, ਪੰਜਾਬ ਸਾਡਾ ਹੈ, ਪੰਜਾਬ ਹਰੇਕ ਬੰਦੇ ਦਾ ਜਿਹੜਾ ਪੰਜਾਬ ਨੂੰ ਪਿਆਰ ਕਰਦਾ।
ਜੀ।
ਮੈਂ ਤਾਂ ਇੱਕ ਚੀਜ਼ ਹੋਰ ਕਹੂੰਗਾ, ਜਿੰਨੇ NRI ਬਾਹਰ ਬੈਠੇ ਨੇ ਉਹਨਾਂ ਨੂੰ ਆ ਕੇ ਪੰਜਾਬ 'ਚ ਆਪਣੇ ਇੱਥੇ ਹੱਕ ਸੱਚ ਵਾਸਤੇ ਪਹਿਰਾ ਦੇਣਾ ਚਾਹੀਦਾ, ਲੜਨਾ ਚਾਹੀਦਾ।
ਹੂੰ।
ਜੇ ਆਪਾਂ ਮੈਦਾਨ ਛੱਡ ਕੇ ਭੱਜ ਜਾਂਗੇ ਤਾਂ ਇੱਥੇ ਤਾਂ ਮਾੜੇ ਬੰਦੇ ਹੀ ਰਹਿ ਜਾਣਗੇ।
ਹੂੰ।
ਇੱਥੇ ਜੇ ਆਪਾਂ ਕਿਸੇ ਜੰਗ 'ਚ ਮੁਕਾਬਲਾ ਕਰਾਂਗੇ ਤਾਂ ਹੀ ਉਹ ਜਿਹੜੇ ਗਲਤ ਬੰਦੇ ਉਹਨਾਂ ਨੂੰ ਭਜਾਵਾਂਗੇ ਇੱਥੋਂ।
ਹੂੰ।
ਆਪਾਂ ਜੇ ਚੰਗੇ ਬੰਦੇ ਇੱਥੋਂ ਛੱਡ ਕੇ ਜਾਵਾਂਗੇ ਤਾਂ ਆਹੀ ਲੋਕ ਚਾਹੁੰਦੇ ਨੇ ਵੀ ਇੱਥੇ ਚੰਗੇ ਬੰਦੇ ਛੱਡ ਜਾਣ ਤੇ ਸਾਡਾ ਰਾਜ ਹੋ ਜੇ ਇਕੱਲਿਆਂ ਦਾ।
ਹੂੰ। ਢਿੱਲੋਂ ਸਾਹਿਬ, ਅਖੀਰ 'ਚ ਮੈਂ ਪੁੱਛਣਾ ਚਾਹੁੰਦਾ, ਜਿਵੇਂ ਫਾਈਲ ਹੋ ਚੁੱਕੀ ਹੈ ਪਟੀਸ਼ਨ, ਅਖੀਰ ਵਿੱਚ ਕੀ 1-2 ਦਿਨਾਂ ਤੱਕ ਸੰਭਾਵਨਾਵਾਂ ਨੇ ਕਿ ਸੁਣਵਾਈ ਹੋਏਗੀ ਹਾਈ ਕੋਰਟ ਦੇ ਵਿੱਚ, ਕੋਈ ਵੱਡੀ ਅਪਡੇਟ ਆ ਸਕਦੀ ਹੈ?
ਤਾਲਿਬਾਨ, ਹਾਂਜੀ, ਨਵ ਕਿਰਨ ਜੀ ਨੇ ਦੱਸਿਆ ਕਿ ਦੂਜੇ ਦਿਨ ਆਪਣਾ ਡੇਟ ਆ ਜਾਂਦੀ ਹੁੰਦੀ ਹੈ ਇਹਦੀ, ਜਿਵੇਂ ਅੱਜ ਅਸੀਂ ਫਾਈਲ ਕੀਤਾ ਤਾਂ ਰਸੀਟ ਨੰਬਰ ਵੀ ਤੁਹਾਨੂੰ ਭੇਜਤਾ, ਤੇ ਇਹ ਮੋਸਟ ਪ੍ਰੋਬਬਲੀ ਫਰਾਈਡੇ ਨੂੰ ਸਾਡੀ ਸੁਣਵਾਈ ਹੋਊਗੀ ਮਾਨਯੋਗ ਹਾਈ ਕੋਰਟ 'ਚ।
ਜੀ, ਜੀ
ਤੇ ਮੈਂ ਫੇਰ ਉਹੀ ਗੱਲ ਕਰਦਾ ਲਾਡੂਕਾ ਜੀ ਕਿ ਜਿਹੜਾ ਜਸਟਿਸ ਉੱਪਰ ਪਰਮਾਤਮਾ ਹੈ ਉਹਦੀ ਕਚਹਿਰੀ 'ਚ ਮਿਲਦਾ ਦੂਜਾ ਮੈਂ ਜਸਟਿਸ ਦੇਖਿਆ ਹੈ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟਾਂ 'ਚ ਹੀ ਮਿਲਦਾ ਆਹ ਜਿਹੜੀ ਜੁਡੀਸ਼ਰੀ ਹੈ, ਮੈਂ ਇਹਨਾਂ ਨੂੰ ਧੰਨਵਾਦ ਕਰਦਾ ਕਿ ਇਹ ਰੱਬ ਦੇ ਰੂਪ ਨੇ, ਜਿਹੜੇ ਰੱਬ ਦੇ ਰੂਪ 'ਚ ਇਸ ਕੁਰਸੀਆਂ ਤੇ ਬੈਠੇ ਨੇ ਜੋ ਇਨਸਾਫ ਕਰਦੇ ਨੇ, ਕਿਉਂਕਿ ਬਾਕੀ ਤਾਂ ਲੋਕ ਜਿਵੇਂ ਸ਼ਰੌਨ ਨੇ ਵੀ ਫਾਈਲ ਦੇ 307 ਧਾਰਾ ਤੋੜਤੀ, ਹੋਰ ਮੈਲਾਫਾਈਡ ਇੰਟੈਂਸ਼ਨ ਨਾਲ ਸਾਰਾ ਕੇਸ ਡਿਲੂਟ ਕਰਨ ਦੀ ਕੋਸ਼ਿਸ਼ ਕੀਤੀ।
ਜੀ, ਜੀ।
ਜੇ ਜੱਜ ਸਾਹਿਬ ਵੀ ਉਹੋ ਜਿਹੇ ਹੁੰਦੇ ਫਿਰ ਤਾਂ ਇਨਸਾਫ ਹੋ ਗਿਆ ਸੀ ਸਾਡੇ ਨਾਲ।
ਜੀ
ਉੱਪਰ ਰੱਬ ਥੱਲੇ ਜੁਡੀਸ਼ਰੀ, ਦੋ ਹੀ ਗੱਲਾਂ ਨੇ ਜੀ, ਦੋਨਾਂ ਤੇ ਰੱਬ ਜਿੰਨਾ ਭਰੋਸਾ ਹੈ। ਉੱਪਰ ਰੱਬ ਤੇ ਤਾਂ ਸਾਰੀ ਕਰਦੇ ਨੇ, ਜੁਡੀਸ਼ਰੀ ਤੇ ਵੀ ਮੈਨੂੰ ਰੱਬ ਜਿੰਨਾ ਭਰੋਸਾ ਹੈ ਜੀ ਕਿ ਪਰਿਵਾਰ ਨਾਲ ਇਨਸਾਫ ਹੋਊਗਾ। ਪੰਜਾਬ ਦੇ ਹਾਲਾਤ ਠੀਕ ਕਰਨ ਦੇ ਵਿੱਚ ਮੇਰੀ ਗੱਲ ਯਾਦ ਰੱਖਣਾ, ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਹੀ ਰੋਲ ਆਊਗਾ ਸਾਹਮਣੇ ਤੁਹਾਡੇ ਆਉਣ ਵਾਲੇ ਸਮੇਂ 'ਚ, ਤਾਂ ਪੰਜਾਬ ਦੇ ਹਾਲਾਤ ਠੀਕ ਹੋਣਗੇ।
ਤੁਸੀਂ ਇਸ ਕੇਸ ਨਾਲ ਸੰਬੰਧਿਤ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
Thank you, thank you.